To the point channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਾਣੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। To the point Punjabi channel ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੇ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਣੇ ਆ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਨਾ ਕਰਨਾ ਭੁੱਲਿਓ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ, ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ, ਫਿਜ਼ੀਕਲ ਤੌਰ 'ਤੇ, ਦਿਮਾਗੀ ਤੌਰ 'ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ। ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ to the point Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ ਦੇ ਜਿਹੜੇ ਕਲਾਮ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਜ਼ਿੰਦਗੀ ਦਾ ਸਭ ਤੋਂ ਕੌੜਾ ਸੱਚ ਕਿ ਵਧੀਆ ਚੀਜ਼ ਆਸਾਨੀ ਨਾਲ ਨਹੀਂ ਮਿਲਦੀ ਹੁੰਦੀ। ਜੇ ਕੋਈ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ ਤਾਂ ਖੁਦ ਨੂੰ ਉਸ ਦੀ ਜ਼ਿੰਦਗੀ ਤੋਂ ਦੂਰ ਕਰ ਲਵੋ, ਕਿਉਂਕਿ ਵਕਤ ਖੁਦ ਹੀ ਸਿਖਾ ਦੇਵੇਗਾ ਉਸ ਨੂੰ ਕਦਰ ਕਰਨਾ ਤੇ ਤੁਹਾਨੂੰ ਸਬਰ ਕਰਨਾ। ਦੁਨੀਆ ਤਾਸ਼ ਦੇ ਪੱਤਿਆਂ ਵਾਂਗ ਖੇਡਦੀ ਰਹੀ, ਜਿਸ ਨੇ ਜਿੱਤਿਆ ਉਸ ਨੇ ਵੀ ਸੁੱਟਿਆ ਤੇ ਜਿਸ ਨੇ ਹਾਰਿਆ ਉਸ ਨੇ ਵੀ ਸੁੱਟਿਆ। ਜ਼ਿੰਦਗੀ ਜਿਉਣੀ ਹੈ ਤਾਂ ਤਕਲੀਫ ਤਾਂ ਹੋਵੇਗੀ ਹੀ, ਨਹੀਂ ਤਾਂ ਮਰਨ ਤੋਂ ਬਾਅਦ ਤਾਂ ਸੜਨ ਦਾ ਵੀ ਅਹਿਸਾਸ ਨਹੀਂ ਹੁੰਦਾ। ਸਭ ਨੂੰ ਖੁਸ਼ ਰੱਖਣਾ ਜਿਉਂਦੇ ਡੱਡੂਆਂ ਨੂੰ ਤਰਾਜੂ ਵਿੱਚ ਤੋਲਣ ਜਿਹਾ ਮੁਸ਼ਕਲ ਕੰਮ ਹੈ। ਇੱਕ ਨੂੰ ਬਿਠਾਓਗੇ ਤਾਂ ਦੂਸਰਾ ਕੁੱਦ ਜਾਂਦਾ ਹੈ। ਉਹਨਾਂ ਤੋਂ ਨਾ ਡਰੋ ਜੋ ਬਹਿਸ ਕਰਦੇ ਨੇ, ਸਗੋਂ ਉਹਨਾਂ ਤੋਂ ਡਰੋ ਜੋ ਧੋਖਾ ਕਰਦੇ ਨੇ। ਇਸ ਦੁਨੀਆ ਵਿੱਚ ਕਿਸੇ ਨਾਲ ਵੀ ਆਪਣੀ ਤੁਲਨਾ ਨਾ ਕਰੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਸੀਂ ਖੁਦ ਨੂੰ ਹੀ ਅਪਮਾਨਿਤ ਕਰਦੇ ਹੋ। ਕਾਮਯਾਬ ਇਨਸਾਨ ਭਾਵੇਂ ਹੀ ਖੁਸ਼ ਨਾ ਰਹੇ, ਪਰ ਖੁਸ਼ ਰਹਿਣ ਵਾਲਾ ਇਨਸਾਨ ਕਾਮਯਾਬ ਜ਼ਰੂਰ ਹੁੰਦਾ ਹੈ। ਜਿਸ ਦਿਨ ਤੁਸੀਂ ਆਪਣੇ ਹਾਸੇ ਦੇ ਮਾਲਕ ਖੁਦ ਬਣ ਜਾਓਗੇ ਤਾਂ ਫਿਰ ਤੁਹਾਨੂੰ ਕੋਈ ਵੀ ਨਹੀਂ ਰਵਾ ਸਕਦਾ।
ਖੁਦ ਨੂੰ ਇੰਨਾ ਕਾਬਲ ਬਣਾਓ ਕਿ ਜੋ ਲੋਕ ਅੱਜ ਤੁਹਾਡਾ ਮਜ਼ਾਕ ਉਡਾ ਰਹੇ ਨੇ, ਕੱਲ੍ਹ ਉਹੀ ਲੋਕ ਤੁਹਾਡੀ ਮਿਸਾਲ ਦੇਣ। ਖੁਦ ਨੂੰ ਖਰਾਬ ਕਹਿਣ ਦੀ ਹਿੰਮਤ ਨਹੀਂ ਹੁੰਦੀ, ਪਰ ਲੋਕ ਅਕਸਰ ਕਹਿੰਦੇ ਨੇ ਕਿ ਜ਼ਮਾਨਾ ਖਰਾਬ ਹੈ। ਮੁਆਫੀ ਉਹੀ ਦੇ ਸਕਦਾ ਹੈ ਜੋ ਅੰਦਰੋਂ ਮਜ਼ਬੂਤ ਹੋਵੇ। ਖੋਖਲੇ ਇਨਸਾਨ ਹਮੇਸ਼ਾ ਬਦਲੇ ਦੀ ਅੱਗ ਵਿੱਚ ਸੜਦੇ ਨੇ। ਇਹ ਨਾ ਸੋਚੋ ਕਿ ਇੱਕ ਮਹੀਨੇ ਵਿੱਚ ਜਾਂ ਇੱਕ ਸਾਲ ਵਿੱਚ ਕੀ ਹੋ ਸਕਦਾ ਹੈ, ਸਗੋਂ ਇਹ ਸੋਚੋ ਕਿ ਚੌਵੀ ਘੰਟਿਆਂ ਵਿੱਚ ਕੀ ਹੋ ਸਕਦਾ ਹੈ। ਕਿਸੇ ਦਾ ਅਸਲੀ ਚਿਹਰਾ ਉਸੇ ਵੇਲੇ ਸਾਹਮਣੇ ਆਉਂਦਾ ਹੈ ਜਦੋਂ ਤੁਸੀਂ ਉਸ ਦੇ ਮਤਲਬ ਦੇ ਨਹੀਂ ਰਹਿੰਦੇ। ਵਾਪਸ ਜਵਾਬ ਦੇਣਾ ਸ਼ਾਇਦ ਗਲਤ ਗੱਲ ਹੈ, ਪਰ ਸੁਣਦੇ ਰਹੀਏ ਤਾਂ ਲੋਕ ਬੋਲਣ ਦੀਆਂ ਹੱਦਾਂ ਭੁੱਲ ਜਾਂਦੇ ਨੇ। ਇੱਕ ਮਿੰਟ ਵਿੱਚ ਜ਼ਿੰਦਗੀ ਤਾਂ ਨਹੀਂ ਬਦਲਦੀ, ਪਰ ਇੱਕ ਮਿੰਟ ਸੋਚ ਕੇ ਲਿਆ ਹੋਇਆ ਫੈਸਲਾ ਜ਼ਿੰਦਗੀ ਜ਼ਰੂਰ ਬਦਲ ਦਿੰਦਾ ਹੈ। ਮੂਰਖ ਇਨਸਾਨ ਨਾਲ ਬਹਿਸ ਕਰਨਾ ਗੱਲ੍ਹ ਤੇ ਬੈਠੇ ਮੱਛਰ ਨੂੰ ਮਾਰਨ ਵਰਗਾ ਹੁੰਦਾ ਹੈ। ਮੱਛਰ ਮਰੇ ਜਾਂ ਨਾ ਮਰੇ, ਪਰ ਤੁਹਾਨੂੰ ਥੱਪੜ ਜ਼ਰੂਰ ਲੱਗੇਗਾ। ਦੋਸਤੀ ਤੇ ਰਿਸ਼ਤੇਦਾਰੀ ਵਿੱਚ ਓਨੇ ਹੀ ਪੈਸੇ ਉਧਾਰ ਦਿਓ ਜਿੰਨੇ ਕੁ ਭੁੱਲ ਜਾਣ ਦੀ ਤੁਹਾਡੇ ਵਿੱਚ ਤਾਕਤ ਹੋਵੇ, ਨਹੀਂ ਤਾਂ ਰਿਸ਼ਤਾ ਤੇ ਪੈਸੇ ਦੋਨੋਂ ਗਵਾ ਦਓਗੇ। ਅਕਸਰ ਝੂਠੇ ਇਨਸਾਨ ਦੀਆਂ ਗੱਲਾਂ ਮਿੱਠੀਆਂ ਹੁੰਦੀਆਂ ਨੇ ਤੇ ਸੱਚੇ ਇਨਸਾਨ ਦੀਆਂ ਗੱਲਾਂ ਹਮੇਸ਼ਾ ਕੌੜੀਆਂ। ਕਿਸੇ ਦੀ ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰੋ, ਮਰਨ ਤੋਂ ਬਾਅਦ ਤਾਂ ਨਫ਼ਰਤ ਕਰਨ ਵਾਲੇ ਵੀ ਕਹਿ ਦਿੰਦੇ ਨੇ ਕਿ ਬੰਦਾ ਬਹੁਤ ਵਧੀਆ ਸੀ। ਕਦੇ ਵੀ ਉਹਨਾਂ ਦੀਆਂ ਗੱਲਾਂ ਤੇ ਧਿਆਨ ਨਾ ਦਿਓ ਜੋ ਪਿੱਠ ਪਿੱਛੇ ਤੁਹਾਡੀਆਂ ਗੱਲਾਂ ਕਰਦੇ ਨੇ, ਕਿਉਂਕਿ ਇਸ ਦਾ ਮਤਲਬ ਇਹੀ ਹੈ ਕਿ ਤੁਸੀਂ ਅਜੇ ਵੀ ਉਹਨਾਂ ਤੋਂ ਦੋ ਕਦਮ ਅੱਗੇ ਹੋ। ਜ਼ਿੰਦਗੀ ਦੀਆਂ ਤਿੰਨ ਗਲਤੀਆਂ: ਹਰ ਕਿਸੇ ਤੇ ਬਹੁਤ ਜਲਦੀ ਭਰੋਸਾ ਕਰਨਾ, ਹਰ ਕਿਸੇ ਦੀ ਖੁਦ ਤੋਂ ਵੱਧ ਪਰਵਾਹ ਕਰਨਾ, ਕਦੇ ਵੀ ਕਿਸੇ ਨੂੰ ਧੋਖਾ ਨਾ ਦੇਣਾ। ਕਿਸਮਤ ਤੇ ਪਤਨੀ ਭਾਵੇਂ ਹੀ ਪਰੇਸ਼ਾਨ ਕਰਦੇ ਨੇ, ਪਰ ਜਦ ਇਹ ਸਾਥ ਦਿੰਦੀਆਂ ਨੇ ਤਾਂ ਕਿਸਮਤ ਬਦਲ ਦਿੰਦੀਆਂ ਨੇ। ਜ਼ਿੰਦਗੀ ਦਾ ਆਨੰਦ ਆਪਣੇ ਤਰੀਕੇ ਨਾਲ ਹੀ ਲੈਣਾ ਚਾਹੀਦਾ ਹੈ। ਲੋਕਾਂ ਦੀ ਖੁਸ਼ੀ ਦੇ ਚੱਕਰ ਵਿੱਚ ਤਾਂ ਸ਼ੇਰ ਨੂੰ ਵੀ ਸਰਕਸ ਵਿੱਚ ਨੱਚਣਾ ਪੈਂਦਾ ਹੈ। ਕੁਝ ਲੋਕਾਂ ਨੂੰ ਛੱਡਣਾ ਇਸ ਲਈ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਜੇਕਰ ਅਸੀਂ ਉਹਨਾਂ ਨੂੰ ਨਾ ਛੱਡੀਏ ਤਾਂ ਉਹ ਸਾਨੂੰ ਕਿਤੋਂ ਦਾ ਵੀ ਨਹੀਂ ਛੱਡਦੇ। ਜ਼ਿਆਦਾ ਬੋਝ ਲੈ ਕੇ ਚੱਲਣ ਵਾਲੇ ਅਕਸਰ ਡੁੱਬ ਜਾਂਦੇ ਨੇ, ਫਿਰ ਭਾਵੇਂ ਉਹ ਸਮਾਨ ਦਾ ਹੋਵੇ ਜਾਂ ਫਿਰ ਹੰਕਾਰ ਦਾ। ਡਬਲ ਰੋਲ ਕਰਨ ਵਾਲਾ ਇਨਸਾਨ ਅਖੀਰ ਵਿੱਚ ਇੱਕ ਵੀ ਰੋਲ ਕਰਨ ਦੇ ਕਾਬਲ ਨਹੀਂ ਰਹਿੰਦਾ। ਜੇਕਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਮਤਲਬੀ ਲੋਕਾਂ ਨੂੰ ਫੋਨ ਤੋਂ ਹੀ ਨਹੀਂ, ਜ਼ਿੰਦਗੀ ਤੋਂ ਵੀ ਬਲੌਕ ਕਰ ਦਿਓ। ਧੋਖਾ ਕਦੇ ਨਹੀਂ ਮਰਦਾ, ਅੱਜ ਤੁਸੀਂ ਦਿਓਗੇ ਤਾਂ ਕੱਲ੍ਹ ਤੁਹਾਨੂੰ ਮਿਲੇਗਾ। ਦੁਨੀਆ ਨੂੰ ਝੂਠੇ ਲੋਕ ਹੀ ਪਸੰਦ ਆਉਂਦੇ ਨੇ। ਥੋੜ੍ਹੀ ਜਿਹੀ ਸੱਚਾਈ ਕਹਿ ਦੇਣ ਨਾਲ ਅੱਜ ਕੱਲ੍ਹ ਆਪਣੇ ਹੀ ਰੁੱਸ ਜਾਂਦੇ ਨੇ।
ਜੋ ਚੀਜ਼ ਗਲਤ ਹੈ ਉਹ ਗਲਤ ਹੈ। ਚੁੱਪ ਰਹਿ ਕੇ ਕਾਇਰ ਬਣਨ ਤੋਂ ਚੰਗਾ ਹੈ ਕਿ ਉੱਥੇ ਬੋਲ ਕੇ ਬਦਤਮੀਜ਼ ਬਣ ਜਾਓ। ਰੋਂਦਾ ਉਹੀ ਹੁੰਦਾ ਜਿਹਨੇ ਸੱਚੇ ਰਿਸ਼ਤੇ ਨੂੰ ਮਹਿਸੂਸ ਕੀਤਾ ਹੈ, ਨਹੀਂ ਤਾਂ ਮਤਲਬ ਦਾ ਰਿਸ਼ਤਾ ਰੱਖਣ ਵਾਲਿਆਂ ਦੀਆਂ ਅੱਖਾਂ ਵਿੱਚ ਨਾ ਤਾਂ ਸ਼ਰਮ ਹੁੰਦੀ ਹੈ ਤੇ ਨਾ ਹੀ ਪਾਣੀ। ਪਤਾ ਨਹੀਂ ਇੰਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਨੇ ਲੋਕ, ਨਾਲ ਵੀ ਰਹਿੰਦੇ ਨੇ ਤੇ ਸੜਦੇ ਵੀ ਨੇ। ਕੁਝ ਖਾਸ ਲੋਕ ਸੀ ਜ਼ਿੰਦਗੀ ਵਿੱਚ, ਇਸ ਤਰ੍ਹਾਂ ਆਏ ਜਿਵੇਂ ਕਦੇ ਜਾਣਗੇ ਹੀ ਨਹੀਂ ਤੇ ਇਸ ਤਰ੍ਹਾਂ ਗਏ ਜਿਵੇਂ ਕਦੇ ਸੀ ਹੀ ਨਹੀਂ। ਮਜ਼ਾਕ ਤਾਂ ਅਸੀਂ ਬਾਅਦ ਵਿੱਚ ਬਣਦੇ ਹਾਂ, ਪਹਿਲਾਂ ਤਾਂ ਲੋਕ ਸਾਨੂੰ ਆਪਣਾ ਬਣਾਉਂਦੇ ਨੇ। ਕਦੇ-ਕਦੇ ਮਨ ਨੂੰ ਮਨਾਉਣਾ ਹੀ ਚੰਗਾ ਹੁੰਦਾ ਹੈ, ਕਿਉਂਕਿ ਹਰ ਜ਼ਿੱਦ ਸਾਨੂੰ ਖੁਸ਼ੀ ਨਹੀਂ ਦਿੰਦੀ। ਜੋ ਲੋਕ ਆਪਣੀ ਗਲਤੀ ਤੱਕ ਨਹੀਂ ਮੰਨਦੇ, ਉਹ ਤੁਹਾਨੂੰ ਆਪਣਾ ਕਿਵੇਂ ਮੰਨਣਗੇ? ਅੱਜ ਕੱਲ੍ਹ ਲੋਕ ਹੱਕ ਤਾਂ ਜਤਾਉਣਾ ਚਾਹੁੰਦੇ ਨੇ, ਪਰ ਰਿਸ਼ਤਾ ਨਿਭਾਉਣਾ ਨਹੀਂ ਚਾਹੁੰਦੇ। ਮੈਨੂੰ ਇੰਤਜ਼ਾਰ ਹੈ ਜ਼ਿੰਦਗੀ ਦੇ ਆਖਰੀ ਪੰਨੇ ਦਾ। ਸੁਣਿਆ ਹੈ ਕਿ ਅਖੀਰ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ। ਗੱਲ-ਗੱਲ ਤੇ ਗੁੱਸਾ ਕਰਨ ਵਾਲੇ ਲੋਕ ਉਹੀ ਹੁੰਦੇ ਨੇ ਜਿਨ੍ਹਾਂ ਨੂੰ ਖੁਦ ਤੋਂ ਵੱਧ ਕਿਸੇ ਹੋਰ ਦੀ ਪਰਵਾਹ ਹੁੰਦੀ ਹੈ। ਬਚਪਨ ਵਿੱਚ ਕਹਾਣੀ ਸੁਣ ਕੇ ਸੌਂਦੇ ਸੀ, ਅੱਜ ਕੱਲ੍ਹ ਲੋਕ ਆਪਣੀ ਹੀ ਕਹਾਣੀ ਤੇ ਰੋ ਕੇ ਸੌਂਦੇ ਨੇ। ਪਤਾ ਨਹੀਂ ਕਿਉਂ ਛੱਡ ਕੇ ਚਲੇ ਜਾਂਦੇ ਨੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ ਸਮਝ ਕੇ ਕਦੇ ਗਵਾਉਣਾ ਨਹੀਂ ਚਾਹੁੰਦੇ। ਕੋਈ ਵੀ ਆਪਣਾ ਨਹੀਂ ਹੁੰਦਾ ਇੱਥੇ, ਸਭ ਸਮਾਂ ਲੰਘਾਉਣ ਲਈ ਸਾਨੂੰ ਆਪਣਾ ਬਣਾਉਂਦੇ ਨੇ। ਦੂਰ ਰਹਿਣਾ ਹੈ ਮੈਂ ਉਹਨਾਂ ਸਭ ਤੋਂ ਜੋ ਮੇਰੇ ਨਾਲ ਰਹਿ ਕੇ ਵੀ ਮੇਰੇ ਨਾਲ ਹੀ ਨਹੀਂ। ਜਿਨ੍ਹਾਂ ਦੇ ਕੋਲ ਵੱਧ ਆਪਸ਼ਨ ਹੁੰਦੀਆਂ ਨੇ, ਉਹ ਕਿਸੇ ਇੱਕ ਦੀਆਂ ਭਾਵਨਾਵਾਂ ਕਦੇ ਨਹੀਂ ਸਮਝ ਸਕਦੇ। ਤੁਸੀਂ ਚਾਹੇ ਸਭ ਦਾ ਭਲਾ ਕਰਦੇ ਰਹੋ, ਪਰ ਲੋਕ ਕਦੇ ਤੁਹਾਡੇ ਸਗੇ ਨਹੀਂ ਹੋ ਸਕਦੇ। ਬਹੁਤ ਤਕਲੀਫ ਦਿੰਦਾ ਹੈ ਉਹ ਦਰਦ ਜੋ ਬਿਨਾਂ ਕਿਸੇ ਕਸੂਰ ਦੇ ਮਿਲਿਆ ਹੋਵੇ। ਇੱਕ ਗੱਲ ਤਾਂ ਸੱਚ ਹੈ ਕਿ ਇੱਕ ਹੱਸਦੇ ਚਿਹਰੇ ਦੇ ਪਿੱਛੇ ਬਹੁਤ ਸਾਰੇ ਦਰਦ ਲੁਕੇ ਹੁੰਦੇ ਨੇ। ਦੁਨੀਆ ਬਹੁਤ ਅਜੀਬ ਹੈ। ਇੱਥੇ ਲੋਕ ਉਮਰ ਭਰ ਦੇ ਵਾਅਦੇ ਕਰਕੇ ਪਲ ਭਰ ਵਿੱਚ ਸਾਥ ਵੀ ਛੱਡ ਦਿੰਦੇ ਨੇ। ਜਿਸ ਇਨਸਾਨ ਨੂੰ ਸੱਚ ਬੋਲਣ ਦੀ ਆਦਤ ਹੁੰਦੀ ਹੈ, ਲੋਕ ਸਭ ਤੋਂ ਵੱਧ ਗਲਤ ਉਸ ਨੂੰ ਹੀ ਸਮਝਦੇ ਨੇ। ਪਰਿਵਾਰ ਸਿਰਫ ਨਾਲ ਰਹਿਣ ਨਾਲ ਹੀ ਨਹੀਂ, ਬਲਕਿ ਪਿਆਰ, ਇੱਜ਼ਤ ਤੇ ਪਰਵਾਹ ਕਰਨ ਨਾਲ ਬਣਦਾ ਹੈ। ਜਿੱਥੇ ਦੂਜਿਆਂ ਨੂੰ ਸਮਝਾਉਣਾ ਮੁਸ਼ਕਲ ਹੋ ਜਾਵੇ, ਉੱਥੇ ਖੁਦ ਨੂੰ ਸਮਝਾ ਲੈਣਾ ਹੀ ਬਿਹਤਰ ਹੁੰਦਾ ਹੈ। ਉਸ ਇਨਸਾਨ ਨੂੰ ਕਦੇ ਨਾ ਭੁੱਲਣਾ ਜੋ ਤੁਹਾਡੇ ਬੁਰੇ ਵਕਤ ਵਿੱਚ ਵੀ ਤੁਹਾਡੇ ਨਾਲ ਖੜ੍ਹਾ ਸੀ।
ਕਿਸਮਤ ਤੇ ਹਾਲਾਤ ਜਦੋਂ ਦੋਹੇਂ ਸਾਥ ਨਹੀਂ ਦਿੰਦੇ ਤਾਂ ਉਹਨਾਂ ਦੀ ਵੀ ਸੁਣਨੀ ਪੈਂਦੀ ਹੈ ਜਿਨ੍ਹਾਂ ਦੀ ਸਾਡੇ ਸਾਹਮਣੇ ਕੋਈ ਅਹਿਮੀਅਤ ਨਹੀਂ ਹੁੰਦੀ। ਉਹ ਇਨਸਾਨ ਕਦੇ ਹਾਰ ਨਹੀਂ ਸਕਦਾ ਜੋ ਬਰਦਾਸ਼ਤ ਕਰਨਾ ਜਾਣਦਾ ਹੈ। ਕਦੇ ਕਿਸੇ ਦਾ ਦਿਲ ਦੁਖਾਉਣ ਵਾਲੀ ਗੱਲ ਨਾ ਕਹਿਓ, ਕਿਉਂਕਿ ਵਕਤ ਬੀਤ ਜਾਂਦਾ ਹੈ ਪਰ ਗੱਲਾਂ ਹਮੇਸ਼ਾ ਯਾਦ ਰਹਿੰਦੀਆਂ ਨੇ। ਕਦੇ ਵੀ ਕਿਸੇ ਨੂੰ ਔਕਾਤ ਦੇ ਤਾਨੇ ਕਦੇ ਨਾ ਮਾਰਿਓ, ਕਿਉਂਕਿ ਵਕਤ ਬਦਲਣ ਵਿੱਚ ਦੇਰ ਨਹੀਂ ਲੱਗਦੀ। ਕੁਝ ਲੋਕ ਅਜਿਹੇ ਵੀ ਕਮਾਏ ਨੇ ਮੈਂ ਕਿ ਜਦੋਂ ਮੇਰੇ ਕੋਲ ਕੁਝ ਵੀ ਨਹੀਂ ਸੀ, ਉਹ ਉਦੋਂ ਵੀ ਮੇਰੇ ਨਾਲ ਸੀ। ਜ਼ਿੰਦਗੀ ਵਿੱਚ ਸਭ ਤੋਂ ਵੱਧ ਖੁਸ਼ ਉਹੀ ਲੋਕ ਰਹਿੰਦੇ ਨੇ ਜੋ ਇਕੱਲੇ ਰਹਿਣ ਦੀ ਕਲਾ ਸਿੱਖ ਜਾਂਦੇ ਨੇ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਹੜੇ ਹਾਲਾਤਾਂ ਵਿੱਚ ਜਿਉ ਰਹੇ ਹੋ, ਤੁਹਾਨੂੰ ਖੁਦ ਹੀ ਆਪਣੇ ਹਾਲਾਤ ਬਦਲਣੇ ਪੈਣਗੇ। ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾਉਣ ਦਾ ਵਾਅਦਾ ਕਰੋ ਕਿ ਦੁਨੀਆ ਦੀ ਕੋਈ ਵੀ ਚੀਜ਼ ਤੁਹਾਡੇ ਮਨ ਦੀ ਸ਼ਾਂਤੀ ਨੂੰ ਭੰਗ ਨਾ ਕਰ ਸਕੇ। ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਤੁਹਾਡੀ ਜਗ੍ਹਾ ਕੋਈ ਹੋਰ ਆ ਜਾਵੇ ਤਾਂ ਤੁਹਾਡਾ ਪਿੱਛੇ ਹਟਣਾ ਹੀ ਬਿਹਤਰ ਹੁੰਦਾ ਹੈ। ਅਕਸਰ ਇਨਸਾਨ ਨੂੰ ਉਹੀ ਰਿਸ਼ਤੇ ਥਕਾ ਦਿੰਦੇ ਨੇ ਜੋ ਉਸ ਦਾ ਇਕਲੌਤਾ ਸਕੂਨ ਹੁੰਦੇ ਨੇ। ਉਸ ਇਨਸਾਨ ਦੇ ਰੋਗਾਂ ਦੀ ਕੋਈ ਦਵਾਈ ਨਹੀਂ ਜੋ ਦੂਜਿਆਂ ਦੀ ਤਰੱਕੀ ਦੇਖ ਕੇ ਸੜਦਾ ਹੈ। ਬਹੁਤ ਮਜ਼ਬੂਤ ਹੋ ਜਾਂਦੇ ਨੇ ਉਹ ਲੋਕ ਜਿਨ੍ਹਾਂ ਦੇ ਕੋਲ ਗਵਾਉਣ ਦੇ ਲਈ ਕੁਝ ਵੀ ਨਹੀਂ ਬਚਦਾ। ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜੋ ਸਭ ਦਾ ਹੋ ਜਾਵੇ ਉਹ ਕਦੇ ਕਿਸੇ ਇੱਕ ਦਾ ਨਹੀਂ ਹੋ ਸਕਦਾ। ਕੁਝ ਰਿਸ਼ਤੇ ਟੁੱਟ ਜ਼ਰੂਰ ਜਾਂਦੇ ਨੇ ਪਰ ਖਤਮ ਕਦੇ ਨਹੀਂ ਹੁੰਦੇ। ਕੁਝ ਗਲਤੀਆਂ ਨੂੰ ਮਾਫ ਕਰਨਾ ਤੁਹਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਵਧੀਆ ਇਨਸਾਨਾਂ ਵਿੱਚ ਇੱਕ ਬੁਰਾਈ ਹੁੰਦੀ ਹੈ ਕਿ ਉਹ ਸਾਰਿਆਂ ਨੂੰ ਵਧੀਆ ਸਮਝ ਲੈਂਦੇ ਨੇ। ਤੁਸੀਂ ਜਿਸ ਨੂੰ ਜਿੰਨੀ ਸ਼ਿੱਦਤ ਨਾਲ ਚਾਹੋਗੇ, ਉਹ ਇਨਸਾਨ ਤੁਹਾਨੂੰ ਓਨੀ ਹੀ ਗਹਿਰੀ ਚੋਟ ਦੇਵੇਗਾ। ਗਹਿਰੀਆਂ ਗੱਲਾਂ ਸਮਝਣ ਲਈ ਗਹਿਰਾ ਹੋਣਾ ਜ਼ਰੂਰੀ ਹੈ ਤੇ ਗਹਿਰਾ ਉਹੀ ਹੋ ਸਕਦਾ ਹੈ ਜਿਹਨੇ ਗਹਿਰੀਆਂ ਸੱਟਾਂ ਖਾਧੀਆਂ ਹੋਣ। ਸੋਚ ਜੇਕਰ ਖੂਬਸੂਰਤ ਹੋਵੇ ਤਾਂ ਸਭ ਕੁਝ ਵਧੀਆ ਨਜ਼ਰ ਆਉਂਦਾ ਹੈ। ਸਰੀਰ ਸੁੰਦਰ ਹੋਵੇ ਜਾਂ ਨਾ ਹੋਵੇ, ਪਰ ਸ਼ਬਦਾਂ ਦਾ ਸੁੰਦਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਚਿਹਰੇ ਭੁੱਲ ਜਾਂਦੇ ਨੇ ਪਰ ਸ਼ਬਦਾਂ ਨੂੰ ਕਦੇ ਨਹੀਂ ਭੁੱਲਦੇ। ਝੂਠੀਆਂ ਕਸਮਾਂ ਖਾਣ ਨਾਲ ਇਨਸਾਨ ਕਦੇ ਨਹੀਂ ਮਰਦਾ, ਪਰ ਭਰੋਸਾ ਜ਼ਰੂਰ ਮਰ ਜਾਂਦਾ ਹੈ। ਮੈਨੂੰ ਲੋਕਾਂ ਨੂੰ ਮਾਫ ਕਰਨਾ ਤਾਂ ਆਉਂਦਾ ਹੈ, ਪਰ ਮੁੜ ਕੇ ਦਿਲ ਵਿੱਚ ਜਗ੍ਹਾ ਦੇਣਾ ਬਿਲਕੁਲ ਨਹੀਂ। ਦਿਲ ਦਾ ਸਾਫ਼ ਹੋਣਾ ਵੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਗੁਨਾਹ ਹੈ। ਇੱਥੇ ਹਰ ਇਨਸਾਨ ਸਿਰਫ ਫਾਇਦਾ ਉਠਾਉਣ ਦੀ ਸੋਚਦਾ ਹੈ। ਛੋਟੀ ਹੀ ਸਹੀ, ਪਰ ਤੁਸੀਂ ਆਪਣੀ ਇੱਕ ਅਲੱਗ ਪਹਿਚਾਣ ਜ਼ਰੂਰ ਬਣਾਓ। ਆਪਣੇ ਆਲਸ ਨੂੰ ਅੱਜ ਤੋਂ ਹੀ ਹਟਾਉਣਾ ਸ਼ੁਰੂ ਕਰ ਦਿਓ, ਨਹੀਂ ਤਾਂ ਇਹ ਹੌਲੀ-ਹੌਲੀ ਤੁਹਾਨੂੰ ਬਰਬਾਦ ਕਰ ਦੇਵੇਗਾ।
ਜੇਕਰ ਸਫਲਤਾ ਦੇ ਦਰਵਾਜ਼ੇ ਤੱਕ ਪਹੁੰਚਣਾ ਹੈ ਤਾਂ ਉਹਦੇ ਲਈ ਮਿਹਨਤ ਦੀ ਚਾਬੀ ਨੂੰ ਤਾਂ ਘੁਮਾਉਣਾ ਹੀ ਪਵੇਗਾ। ਆਪਣੀ ਕਾਬਲੀਅਤ ਨੂੰ ਇੰਨਾ ਕਾਬਲ ਬਣਾਓ ਕਿ ਲੋਕਾਂ ਨੂੰ ਆਪਣੀ ਔਕਾਤ ਆਪਣੇ ਆਪ ਹੀ ਨਜ਼ਰ ਆਉਣ ਲੱਗੇ। ਭੀੜ ਵਿੱਚ ਸ਼ੋਰ ਮਚਾਉਣ ਵਾਲੇ ਭੀੜ ਵਿੱਚ ਹੀ ਰਹਿ ਜਾਂਦੇ ਨੇ। ਸਫਲ ਤਾਂ ਉਹ ਹੁੰਦੇ ਨੇ ਜੋ ਖਾਮੋਸ਼ੀ ਨਾਲ ਮਿਹਨਤ ਕਰ ਜਾਂਦੇ ਨੇ। ਚਲੋ ਆਪਣੀ ਤਕਦੀਰ ਨੂੰ ਇੱਕ ਨਵਾਂ ਮੋੜ ਦਿੰਦੇ ਹਾਂ। ਜੀ ਤੋੜ ਮਿਹਨਤ ਨਾਲ ਮੰਜ਼ਿਲ ਦੀਆਂ ਮੁਸ਼ਕਲਾਂ ਨੂੰ ਤੋੜ ਦਿੰਦੇ ਹਾਂ। ਦੁਨੀਆ ਦੀ ਸਭ ਤੋਂ ਵਧੀਆ ਦਵਾਈ ਹੈ ਜ਼ਿੰਮੇਵਾਰੀ। ਇੱਕ ਵਾਰ ਪੀ ਲਈਏ ਤਾਂ ਜ਼ਿੰਦਗੀ ਭਰ ਥੱਕਣ ਨਹੀਂ ਦਿੰਦੀ। ਜੋ ਇਨਸਾਨ ਬੁਰੇ ਵਕਤ ਵਿੱਚ ਵੀ ਚੰਗਾ ਸੋਚਦਾ ਹੈ, ਉਸ ਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਕੋਈ ਨਹੀਂ ਚਾਹੁੰਦਾ ਮਿਹਨਤ ਕਰਨਾ, ਪਰ ਇਹ ਜ਼ਿੰਮੇਵਾਰੀਆਂ ਸਭ ਕਰਵਾ ਦਿੰਦੀਆਂ ਨੇ। ਜ਼ਿੰਦਗੀ ਵਿੱਚ ਉਸ ਲੈਵਲ ਤੱਕ ਪਹੁੰਚੋ ਜਿੱਥੇ ਲੋਕ ਤੁਹਾਡੀ ਕਦਰ ਕਰਨ ਤੇ ਤੁਹਾਨੂੰ ਗਵਾਉਣ ਤੋਂ ਡਰਨ। ਜਦੋਂ ਤੁਸੀਂ ਆਲਸ ਕਰਦੇ ਹੋ ਤਾਂ ਸਭ ਕੁਝ ਮੁਸ਼ਕਲ ਲੱਗਦਾ ਹੈ ਤੇ ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਸਭ ਕੁਝ ਆਸਾਨ ਲੱਗਦਾ ਹੈ। ਜਿਸ ਕੰਮ ਨੂੰ ਕਰਨ ਦਾ ਮਨ ਨਾ ਹੋਵੇ, ਉਹੀ ਸਭ ਤੋਂ ਵਧੀਆ ਸਮਾਂ ਹੈ ਉਸ ਕੰਮ ਨੂੰ ਕਰਨ ਦਾ। ਰੁਕਾਵਟਾਂ ਸਭ ਦੇ ਰਾਹ ਵਿੱਚ ਹੁੰਦੀਆਂ ਨੇ। ਕੋਈ ਥੱਕ ਕੇ ਕਿਸਮਤ ਨੂੰ ਕੋਸਦਾ ਹੈ ਤੇ ਕੋਈ ਕਿਸਮਤ ਨਾਲ ਲੜ ਕੇ ਆਪਣੀ ਤਕਦੀਰ ਲਿਖਦਾ ਹੈ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ। ਜ਼ਿੰਦਗੀ ਦਾ ਸਭ ਤੋਂ ਕੌੜਾ ਸੱਚ ਕਿ ਵਧੀਆ ਚੀਜ਼ ਆਸਾਨੀ ਨਾਲ ਨਹੀਂ ਮਿਲਦੀ ਹੁੰਦੀ। ਜੇ ਕੋਈ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ ਤਾਂ ਖੁਦ ਨੂੰ ਉਸ ਦੀ ਜ਼ਿੰਦਗੀ ਤੋਂ ਦੂਰ ਕਰ ਲਵੋ, ਕਿਉਂਕਿ ਵਕਤ ਖੁਦ ਹੀ ਸਿਖਾ ਦੇਵੇਗਾ ਉਸ ਨੂੰ ਕਦਰ ਕਰਨਾ ਤੇ ਤੁਹਾਨੂੰ ਸਬਰ ਕਰਨਾ। ਦੁਨੀਆ ਤਾਸ਼ ਦੇ ਪੱਤਿਆਂ ਵਾਂਗ ਖੇਡਦੀ ਰਹੀ। ਜਿਸ ਨੇ ਜਿੱਤਿਆ ਉਸਨੇ ਵੀ ਸੁੱਟਿਆ ਤੇ ਜਿਸ ਨੇ ਹਾਰਿਆ ਉਸਨੇ ਵੀ ਸੁੱਟਿਆ। ਜ਼ਿੰਦਗੀ ਜਿਉਣੀ ਹੈ ਤਾਂ ਤਕਲੀਫ ਤਾਂ ਹੋਵੇਗੀ ਹੀ, ਨਹੀਂ ਤਾਂ ਮਰਨ ਤੋਂ ਬਾਅਦ ਤਾਂ ਸੜਨ ਦਾ ਵੀ ਅਹਿਸਾਸ ਨਹੀਂ ਹੁੰਦਾ। ਸਭ ਨੂੰ ਖੁਸ਼ ਰੱਖਣਾ ਜਿਉਂਦੇ ਡੱਡੂਆਂ ਨੂੰ ਤਰਾਜੂ ਵਿੱਚ ਤੋਲਣ ਜਿਹਾ ਮੁਸ਼ਕਲ ਕੰਮ ਹੈ। ਇੱਕ ਨੂੰ ਬਿਠਾਓਗੇ ਤਾਂ ਦੂਸਰਾ ਕੁੱਦ ਜਾਂਦਾ ਹੈ। ਉਹਨਾਂ ਤੋਂ ਨਾ ਡਰੋ ਜੋ ਬਹਿਸ ਕਰਦੇ ਨੇ, ਸਗੋਂ ਉਹਨਾਂ ਤੋਂ ਡਰੋ ਜੋ ਧੋਖਾ ਕਰਦੇ ਨੇ। ਇਸ ਦੁਨੀਆ ਵਿੱਚ ਕਿਸੇ ਨਾਲ ਵੀ ਆਪਣੀ ਤੁਲਨਾ ਨਾ ਕਰੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਸੀਂ ਖੁਦ ਨੂੰ ਹੀ ਅਪਮਾਨਿਤ ਕਰਦੇ ਹੋ। ਕਾਮਯਾਬ ਇਨਸਾਨ ਭਾਵੇਂ ਹੀ ਖੁਸ਼ ਨਾ ਰਹੇ, ਪਰ ਖੁਸ਼ ਰਹਿਣ ਵਾਲਾ ਇਨਸਾਨ ਕਾਮਯਾਬ ਜ਼ਰੂਰ ਹੁੰਦਾ ਹੈ। ਜਿਸ ਦਿਨ ਤੁਸੀਂ ਆਪਣੇ ਹਾਸੇ ਦੇ ਮਾਲਕ ਖੁਦ ਬਣ ਜਾਓਗੇ ਤਾਂ ਫਿਰ ਤੁਹਾਨੂੰ ਕੋਈ ਵੀ ਨਹੀਂ ਰਵਾ ਸਕਦਾ।
ਖੁਦ ਨੂੰ ਇੰਨਾ ਕਾਬਲ ਬਣਾਓ ਕਿ ਜੋ ਲੋਕ ਅੱਜ ਤੁਹਾਡਾ ਮਜ਼ਾਕ ਉਡਾ ਰਹੇ ਨੇ, ਕੱਲ੍ਹ ਉਹੀ ਲੋਕ ਤੁਹਾਡੀ ਮਿਸਾਲ ਦੇਣ। ਖੁਦ ਨੂੰ ਖਰਾਬ ਕਹਿਣ ਦੀ ਹਿੰਮਤ ਨਹੀਂ ਹੁੰਦੀ, ਪਰ ਲੋਕ ਅਕਸਰ ਕਹਿੰਦੇ ਨੇ ਕਿ ਜ਼ਮਾਨਾ ਖਰਾਬ ਹੈ। ਮੁਆਫੀ ਉਹੀ ਦੇ ਸਕਦਾ ਹੈ ਜੋ ਅੰਦਰੋਂ ਮਜ਼ਬੂਤ ਹੋਵੇ। ਖੋਖਲੇ ਇਨਸਾਨ ਹਮੇਸ਼ਾ ਬਦਲੇ ਦੀ ਅੱਗ ਵਿੱਚ ਸੜਦੇ ਨੇ। ਇਹ ਨਾ ਸੋਚੋ ਕਿ ਇੱਕ ਮਹੀਨੇ ਵਿੱਚ ਜਾਂ ਇੱਕ ਸਾਲ ਵਿੱਚ ਕੀ ਹੋ ਸਕਦਾ ਹੈ, ਸਗੋਂ ਇਹ ਸੋਚੋ ਕਿ ਚੌਵੀ ਘੰਟਿਆਂ ਵਿੱਚ ਕੀ ਹੋ ਸਕਦਾ ਹੈ। ਕਿਸੇ ਦਾ ਅਸਲੀ ਚਿਹਰਾ ਉਸੇ ਵੇਲੇ ਸਾਹਮਣੇ ਆਉਂਦਾ ਹੈ ਜਦੋਂ ਤੁਸੀਂ ਉਸ ਦੇ ਮਤਲਬ ਦੇ ਨਹੀਂ ਰਹਿੰਦੇ। ਵਾਪਸ ਜਵਾਬ ਦੇਣਾ ਸ਼ਾਇਦ ਗਲਤ ਗੱਲ ਹੈ, ਪਰ ਸੁਣਦੇ ਰਹੀਏ ਤਾਂ ਲੋਕ ਬੋਲਣ ਦੀਆਂ ਹੱਦਾਂ ਭੁੱਲ ਜਾਂਦੇ ਨੇ। ਇੱਕ ਮਿੰਟ ਵਿੱਚ ਜ਼ਿੰਦਗੀ ਤਾਂ ਨਹੀਂ ਬਦਲਦੀ, ਪਰ ਇੱਕ ਮਿੰਟ ਸੋਚ ਕੇ ਲਿਆ ਹੋਇਆ ਫੈਸਲਾ ਜ਼ਿੰਦਗੀ ਜ਼ਰੂਰ ਬਦਲ ਦਿੰਦਾ ਹੈ। ਮੂਰਖ ਇਨਸਾਨ ਨਾਲ ਬਹਿਸ ਕਰਨਾ ਗੱਲ੍ਹ ਤੇ ਬੈਠੇ ਮੱਛਰ ਨੂੰ ਮਾਰਨ ਵਰਗਾ ਹੁੰਦਾ ਹੈ। ਮੱਛਰ ਮਰੇ ਜਾਂ ਨਾ ਮਰੇ, ਪਰ ਤੁਹਾਨੂੰ ਥੱਪੜ ਜ਼ਰੂਰ ਲੱਗੇਗਾ। ਦੋਸਤੀ ਤੇ ਰਿਸ਼ਤੇਦਾਰੀ ਵਿੱਚ ਓਨੇ ਹੀ ਪੈਸੇ ਉਧਾਰ ਦਿਓ ਜਿੰਨੇ ਕੁ ਭੁੱਲ ਜਾਣ ਦੀ ਤੁਹਾਡੇ ਵਿੱਚ ਤਾਕਤ ਹੋਵੇ, ਨਹੀਂ ਤਾਂ ਰਿਸ਼ਤਾ ਤੇ ਪੈਸੇ ਦੋਨੋਂ ਗਵਾ ਦੋਗੇ। ਅਕਸਰ ਝੂਠੇ ਇਨਸਾਨ ਦੀਆਂ ਗੱਲਾਂ ਮਿੱਠੀਆਂ ਹੁੰਦੀਆਂ ਨੇ ਤੇ ਸੱਚੇ ਇਨਸਾਨ ਦੀਆਂ ਗੱਲਾਂ ਹਮੇਸ਼ਾ ਕੌੜੀਆਂ। ਕਿਸੇ ਦੀ ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰੋ, ਮਰਨ ਤੋਂ ਬਾਅਦ ਤਾਂ ਨਫ਼ਰਤ ਕਰਨ ਵਾਲੇ ਵੀ ਕਹਿ ਦਿੰਦੇ ਨੇ ਕਿ ਬੰਦਾ ਬਹੁਤ ਵਧੀਆ ਸੀ। ਕਦੇ ਵੀ ਉਹਨਾਂ ਦੀਆਂ ਗੱਲਾਂ ਤੇ ਧਿਆਨ ਨਾ ਦਿਓ ਜੋ ਪਿੱਠ ਪਿੱਛੇ ਤੁਹਾਡੀਆਂ ਗੱਲਾਂ ਕਰਦੇ ਨੇ, ਕਿਉਂਕਿ ਇਸ ਦਾ ਮਤਲਬ ਇਹੀ ਹੈ ਕਿ ਤੁਸੀਂ ਅਜੇ ਵੀ ਉਹਨਾਂ ਤੋਂ ਦੋ ਕਦਮ ਅੱਗੇ ਹੋ। ਜ਼ਿੰਦਗੀ ਦੀਆਂ ਤਿੰਨ ਗਲਤੀਆਂ: ਹਰ ਕਿਸੇ ਤੇ ਬਹੁਤ ਜਲਦੀ ਭਰੋਸਾ ਕਰਨਾ, ਹਰ ਕਿਸੇ ਦੀ ਖੁਦ ਤੋਂ ਵੱਧ ਪਰਵਾਹ ਕਰਨਾ, ਕਦੇ ਵੀ ਕਿਸੇ ਨੂੰ ਧੋਖਾ ਨਾ ਦੇਣਾ। ਕਿਸਮਤ ਤੇ ਪਤਨੀ ਭਾਵੇਂ ਹੀ ਪਰੇਸ਼ਾਨ ਕਰਦੇ ਨੇ, ਪਰ ਜਦ ਇਹ ਸਾਥ ਦਿੰਦੀਆਂ ਨੇ ਤਾਂ ਕਿਸਮਤ ਬਦਲ ਦਿੰਦੀਆਂ ਨੇ। ਜ਼ਿੰਦਗੀ ਦਾ ਆਨੰਦ ਆਪਣੇ ਤਰੀਕੇ ਨਾਲ ਹੀ ਲੈਣਾ ਚਾਹੀਦਾ ਹੈ। ਲੋਕਾਂ ਦੀ ਖੁਸ਼ੀ ਦੇ ਚੱਕਰ ਵਿੱਚ ਤਾਂ ਸ਼ੇਰ ਨੂੰ ਵੀ ਸਰਕਸ ਵਿੱਚ ਨੱਚਣਾ ਪੈਂਦਾ ਹੈ। ਕੁਝ ਲੋਕਾਂ ਨੂੰ ਛੱਡਣਾ ਇਸ ਲਈ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਜੇਕਰ ਅਸੀਂ ਉਹਨਾਂ ਨੂੰ ਨਾ ਛੱਡੀਏ ਤਾਂ ਉਹ ਸਾਨੂੰ ਕਿਤੋਂ ਦਾ ਵੀ ਨਹੀਂ ਛੱਡਦੇ। ਜ਼ਿਆਦਾ ਬੋਝ ਲੈ ਕੇ ਚੱਲਣ ਵਾਲੇ ਅਕਸਰ ਡੁੱਬ ਜਾਂਦੇ ਨੇ, ਫਿਰ ਭਾਵੇਂ ਉਹ ਸਮਾਨ ਦਾ ਹੋਵੇ ਜਾਂ ਫਿਰ ਹੰਕਾਰ ਦਾ। ਡਬਲ ਰੋਲ ਕਰਨ ਵਾਲਾ ਇਨਸਾਨ ਅਖੀਰ ਵਿੱਚ ਇੱਕ ਵੀ ਰੋਲ ਕਰਨ ਦੇ ਕਾਬਲ ਨਹੀਂ ਰਹਿੰਦਾ। ਜੇਕਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਮਤਲਬੀ ਲੋਕਾਂ ਨੂੰ ਫੋਨ ਤੋਂ ਹੀ ਨਹੀਂ, ਜ਼ਿੰਦਗੀ ਤੋਂ ਵੀ ਬਲੌਕ ਕਰ ਦਿਓ। ਧੋਖਾ ਕਦੇ ਨਹੀਂ ਮਰਦਾ, ਅੱਜ ਤੁਸੀਂ ਦਿਓਗੇ ਤਾਂ ਕੱਲ੍ਹ ਤੁਹਾਨੂੰ ਮਿਲੇਗਾ। ਦੁਨੀਆ ਨੂੰ ਝੂਠੇ ਲੋਕ ਹੀ ਪਸੰਦ ਆਉਂਦੇ ਨੇ। ਥੋੜ੍ਹੀ ਜਿਹੀ ਸੱਚਾਈ ਕਹਿ ਦੇਣ ਨਾਲ ਅੱਜ ਕੱਲ੍ਹ ਆਪਣੇ ਹੀ ਰੁੱਸ ਜਾਂਦੇ ਨੇ।
ਜੋ ਚੀਜ਼ ਗਲਤ ਹੈ ਉਹ ਗਲਤ ਹੈ। ਚੁੱਪ ਰਹਿ ਕੇ ਕਾਇਰ ਬਣਨ ਤੋਂ ਚੰਗਾ ਹੈ ਕਿ ਉੱਥੇ ਬੋਲ ਕੇ ਬਦਤਮੀਜ਼ ਬਣ ਜਾਓ। ਰੋਂਦਾ ਉਹੀ ਹੁੰਦਾ ਜਿਹਨੇ ਸੱਚੇ ਰਿਸ਼ਤੇ ਨੂੰ ਮਹਿਸੂਸ ਕੀਤਾ ਹੈ, ਨਹੀਂ ਤਾਂ ਮਤਲਬ ਦਾ ਰਿਸ਼ਤਾ ਰੱਖਣ ਵਾਲਿਆਂ ਦੀਆਂ ਅੱਖਾਂ ਵਿੱਚ ਨਾ ਤਾਂ ਸ਼ਰਮ ਹੁੰਦੀ ਹੈ ਤੇ ਨਾ ਹੀ ਪਾਣੀ। ਪਤਾ ਨਹੀਂ ਇੰਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਨੇ ਲੋਕ, ਨਾਲ ਵੀ ਰਹਿੰਦੇ ਨੇ ਤੇ ਸੜਦੇ ਵੀ ਨੇ। ਕੁਝ ਖਾਸ ਲੋਕ ਸੀ ਜ਼ਿੰਦਗੀ ਵਿੱਚ, ਇਸ ਤਰ੍ਹਾਂ ਆਏ ਜਿਵੇਂ ਕਦੇ ਜਾਣਗੇ ਹੀ ਨਹੀਂ ਤੇ ਇਸ ਤਰ੍ਹਾਂ ਗਏ ਜਿਵੇਂ ਕਦੇ ਸੀ ਹੀ ਨਹੀਂ। ਮਜ਼ਾਕ ਤਾਂ ਅਸੀਂ ਬਾਅਦ ਵਿੱਚ ਬਣਦੇ ਹਾਂ, ਪਹਿਲਾਂ ਤਾਂ ਲੋਕ ਸਾਨੂੰ ਆਪਣਾ ਬਣਾਉਂਦੇ ਨੇ। ਕਦੇ-ਕਦੇ ਮਨ ਨੂੰ ਮਨਾਉਣਾ ਹੀ ਚੰਗਾ ਹੁੰਦਾ ਹੈ, ਕਿਉਂਕਿ ਹਰ ਜ਼ਿੱਦ ਸਾਨੂੰ ਖੁਸ਼ੀ ਨਹੀਂ ਦਿੰਦੀ। ਜੋ ਲੋਕ ਆਪਣੀ ਗਲਤੀ ਤੱਕ ਨਹੀਂ ਮੰਨਦੇ, ਉਹ ਤੁਹਾਨੂੰ ਆਪਣਾ ਕਿਵੇਂ ਮੰਨਣਗੇ? ਅੱਜ ਕੱਲ੍ਹ ਲੋਕ ਹੱਕ ਤਾਂ ਜਤਾਉਣਾ ਚਾਹੁੰਦੇ ਨੇ, ਪਰ ਰਿਸ਼ਤਾ ਨਿਭਾਉਣਾ ਨਹੀਂ ਚਾਹੁੰਦੇ। ਮੈਨੂੰ ਇੰਤਜ਼ਾਰ ਹੈ ਜ਼ਿੰਦਗੀ ਦੇ ਆਖਰੀ ਪੰਨੇ ਦਾ। ਸੁਣਿਆ ਹੈ ਕਿ ਅਖੀਰ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ। ਗੱਲ-ਗੱਲ ਤੇ ਗੁੱਸਾ ਕਰਨ ਵਾਲੇ ਲੋਕ ਉਹੀ ਹੁੰਦੇ ਨੇ ਜਿਨ੍ਹਾਂ ਨੂੰ ਖੁਦ ਤੋਂ ਵੱਧ ਕਿਸੇ ਹੋਰ ਦੀ ਪਰਵਾਹ ਹੁੰਦੀ ਹੈ। ਬਚਪਨ ਵਿੱਚ ਕਹਾਣੀ ਸੁਣ ਕੇ ਸੌਂਦੇ ਸੀ, ਅੱਜ ਕੱਲ੍ਹ ਲੋਕ ਆਪਣੀ ਹੀ ਕਹਾਣੀ ਤੇ ਰੋ ਕੇ ਸੌਂਦੇ ਨੇ। ਪਤਾ ਨਹੀਂ ਕਿਉਂ ਛੱਡ ਕੇ ਚਲੇ ਜਾਂਦੇ ਨੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ ਸਮਝ ਕੇ ਕਦੇ ਗਵਾਉਣਾ ਨਹੀਂ ਚਾਹੁੰਦੇ। ਕੋਈ ਵੀ ਆਪਣਾ ਨਹੀਂ ਹੁੰਦਾ ਇੱਥੇ, ਸਭ ਸਮਾਂ ਲੰਘਾਉਣ ਲਈ ਸਾਨੂੰ ਆਪਣਾ ਬਣਾਉਂਦੇ ਨੇ। ਦੂਰ ਰਹਿਣਾ ਹੈ ਮੈਂ ਉਹਨਾਂ ਸਭ ਤੋਂ ਜੋ ਮੇਰੇ ਨਾਲ ਰਹਿ ਕੇ ਵੀ ਮੇਰੇ ਨਾਲ ਹੀ ਨਹੀਂ। ਜਿਨ੍ਹਾਂ ਦੇ ਕੋਲ ਵੱਧ ਆਪਸ਼ਨ ਹੁੰਦੀਆਂ ਨੇ, ਉਹ ਕਿਸੇ ਇੱਕ ਦੀਆਂ ਭਾਵਨਾਵਾਂ ਕਦੇ ਨਹੀਂ ਸਮਝ ਸਕਦੇ। ਤੁਸੀਂ ਚਾਹੇ ਸਭ ਦਾ ਭਲਾ ਕਰਦੇ ਰਹੋ, ਪਰ ਲੋਕ ਕਦੇ ਤੁਹਾਡੇ ਸਗੇ ਨਹੀਂ ਹੋ ਸਕਦੇ। ਬਹੁਤ ਤਕਲੀਫ ਦਿੰਦਾ ਹੈ ਉਹ ਦਰਦ ਜੋ ਬਿਨਾਂ ਕਿਸੇ ਕਸੂਰ ਦੇ ਮਿਲਿਆ ਹੋਵੇ। ਇੱਕ ਗੱਲ ਤਾਂ ਸੱਚ ਹੈ ਕਿ ਇੱਕ ਹੱਸਦੇ ਚਿਹਰੇ ਦੇ ਪਿੱਛੇ ਬਹੁਤ ਸਾਰੇ ਦਰਦ ਲੁਕੇ ਹੁੰਦੇ ਨੇ। ਦੁਨੀਆ ਬਹੁਤ ਅਜੀਬ ਹੈ। ਇੱਥੇ ਲੋਕ ਉਮਰ ਭਰ ਦੇ ਵਾਅਦੇ ਕਰਕੇ ਪਲ ਭਰ ਵਿੱਚ ਸਾਥ ਵੀ ਛੱਡ ਦਿੰਦੇ ਨੇ। ਜਿਸ ਇਨਸਾਨ ਨੂੰ ਸੱਚ ਬੋਲਣ ਦੀ ਆਦਤ ਹੁੰਦੀ ਹੈ, ਲੋਕ ਸਭ ਤੋਂ ਵੱਧ ਗਲਤ ਉਸ ਨੂੰ ਹੀ ਸਮਝਦੇ ਨੇ। ਪਰਿਵਾਰ ਸਿਰਫ ਨਾਲ ਰਹਿਣ ਨਾਲ ਹੀ ਨਹੀਂ, ਬਲਕਿ ਪਿਆਰ, ਇੱਜ਼ਤ ਤੇ ਪਰਵਾਹ ਕਰਨ ਨਾਲ ਬਣਦਾ ਹੈ। ਜਿੱਥੇ ਦੂਜਿਆਂ ਨੂੰ ਸਮਝਾਉਣਾ ਮੁਸ਼ਕਲ ਹੋ ਜਾਵੇ, ਉੱਥੇ ਖੁਦ ਨੂੰ ਸਮਝਾ ਲੈਣਾ ਹੀ ਬਿਹਤਰ ਹੁੰਦਾ ਹੈ। ਉਸ ਇਨਸਾਨ ਨੂੰ ਕਦੇ ਨਾ ਭੁੱਲਣਾ ਜੋ ਤੁਹਾਡੇ ਬੁਰੇ ਵਕਤ ਵਿੱਚ ਵੀ ਤੁਹਾਡੇ ਨਾਲ ਖੜ੍ਹਾ ਸੀ।
ਕਿਸਮਤ ਤੇ ਹਾਲਾਤ ਜਦੋਂ ਦੋਹੇਂ ਸਾਥ ਨਹੀਂ ਦਿੰਦੇ ਤਾਂ ਉਹਨਾਂ ਦੀ ਵੀ ਸੁਣਨੀ ਪੈਂਦੀ ਹੈ ਜਿਨ੍ਹਾਂ ਦੀ ਸਾਡੇ ਸਾਹਮਣੇ ਕੋਈ ਅਹਿਮੀਅਤ ਨਹੀਂ ਹੁੰਦੀ। ਉਹ ਇਨਸਾਨ ਕਦੇ ਹਾਰ ਨਹੀਂ ਸਕਦਾ ਜੋ ਬਰਦਾਸ਼ਤ ਕਰਨਾ ਜਾਣਦਾ ਹੈ। ਕਦੇ ਕਿਸੇ ਦਾ ਦਿਲ ਦੁਖਾਉਣ ਵਾਲੀ ਗੱਲ ਨਾ ਕਹਿਓ, ਕਿਉਂਕਿ ਵਕਤ ਬੀਤ ਜਾਂਦਾ ਹੈ ਪਰ ਗੱਲਾਂ ਹਮੇਸ਼ਾ ਯਾਦ ਰਹਿੰਦੀਆਂ ਨੇ। ਕਦੇ ਵੀ ਕਿਸੇ ਨੂੰ ਔਕਾਤ ਦੇ ਤਾਅਨੇ ਕਦੇ ਨਾ ਮਾਰਿਓ, ਕਿਉਂਕਿ ਵਕਤ ਬਦਲਣ ਵਿੱਚ ਦੇਰ ਨਹੀਂ ਲੱਗਦੀ। ਕੁਝ ਲੋਕ ਅਜਿਹੇ ਵੀ ਕਮਾਏ ਨੇ ਮੈਂ ਕਿ ਜਦੋਂ ਮੇਰੇ ਕੋਲ ਕੁਝ ਵੀ ਨਹੀਂ ਸੀ, ਉਹ ਉਦੋਂ ਵੀ ਮੇਰੇ ਨਾਲ ਸੀ। ਜ਼ਿੰਦਗੀ ਵਿੱਚ ਸਭ ਤੋਂ ਵੱਧ ਖੁਸ਼ ਉਹੀ ਲੋਕ ਰਹਿੰਦੇ ਨੇ ਜੋ ਇਕੱਲੇ ਰਹਿਣ ਦੀ ਕਲਾ ਸਿੱਖ ਜਾਂਦੇ ਨੇ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਹੜੇ ਹਾਲਾਤਾਂ ਵਿੱਚ ਜਿਉ ਰਹੇ ਹੋ, ਤੁਹਾਨੂੰ ਖੁਦ ਹੀ ਆਪਣੇ ਹਾਲਾਤ ਬਦਲਣੇ ਪੈਣਗੇ। ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾਉਣ ਦਾ ਵਾਅਦਾ ਕਰੋ ਕਿ ਦੁਨੀਆ ਦੀ ਕੋਈ ਵੀ ਚੀਜ਼ ਤੁਹਾਡੇ ਮਨ ਦੀ ਸ਼ਾਂਤੀ ਨੂੰ ਭੰਗ ਨਾ ਕਰ ਸਕੇ। ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਤੁਹਾਡੀ ਜਗ੍ਹਾ ਕੋਈ ਹੋਰ ਆ ਜਾਵੇ ਤਾਂ ਤੁਹਾਡਾ ਪਿੱਛੇ ਹਟਣਾ ਹੀ ਬਿਹਤਰ ਹੁੰਦਾ ਹੈ। ਅਕਸਰ ਇਨਸਾਨ ਨੂੰ ਉਹੀ ਰਿਸ਼ਤੇ ਥਕਾ ਦਿੰਦੇ ਨੇ ਜੋ ਉਸ ਦਾ ਇਕਲੌਤਾ ਸਕੂਨ ਹੁੰਦੇ ਨੇ। ਉਸ ਇਨਸਾਨ ਦੇ ਰੋਗਾਂ ਦੀ ਕੋਈ ਦਵਾਈ ਨਹੀਂ ਜੋ ਦੂਜਿਆਂ ਦੀ ਤਰੱਕੀ ਦੇਖ ਕੇ ਸੜਦਾ ਹੈ। ਬਹੁਤ ਮਜ਼ਬੂਤ ਹੋ ਜਾਂਦੇ ਨੇ ਉਹ ਲੋਕ ਜਿਨ੍ਹਾਂ ਦੇ ਕੋਲ ਗਵਾਉਣ ਦੇ ਲਈ ਕੁਝ ਵੀ ਨਹੀਂ ਬਚਦਾ। ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜੋ ਸਭ ਦਾ ਹੋ ਜਾਵੇ ਉਹ ਕਦੇ ਕਿਸੇ ਇੱਕ ਦਾ ਨਹੀਂ ਹੋ ਸਕਦਾ। ਕੁਝ ਰਿਸ਼ਤੇ ਟੁੱਟ ਜ਼ਰੂਰ ਜਾਂਦੇ ਨੇ ਪਰ ਖਤਮ ਕਦੇ ਨਹੀਂ ਹੁੰਦੇ। ਕੁਝ ਗਲਤੀਆਂ ਨੂੰ ਮਾਫ ਕਰਨਾ ਤੁਹਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਵਧੀਆ ਇਨਸਾਨਾਂ ਵਿੱਚ ਇੱਕ ਬੁਰਾਈ ਹੁੰਦੀ ਹੈ ਕਿ ਉਹ ਸਾਰਿਆਂ ਨੂੰ ਵਧੀਆ ਸਮਝ ਲੈਂਦੇ ਨੇ। ਤੁਸੀਂ ਜਿਸ ਨੂੰ ਜਿੰਨੀ ਸ਼ਿੱਦਤ ਨਾਲ ਚਾਹੋਗੇ, ਉਹ ਇਨਸਾਨ ਤੁਹਾਨੂੰ ਓਨੀ ਹੀ ਗਹਿਰੀ ਚੋਟ ਦੇਵੇਗਾ। ਗਹਿਰੀਆਂ ਗੱਲਾਂ ਸਮਝਣ ਲਈ ਗਹਿਰਾ ਹੋਣਾ ਜ਼ਰੂਰੀ ਹੈ ਤੇ ਗਹਿਰਾ ਉਹੀ ਹੋ ਸਕਦਾ ਹੈ ਜਿਹਨੇ ਗਹਿਰੀਆਂ ਸੱਟਾਂ ਖਾਧੀਆਂ ਹੋਣ। ਸੋਚ ਜੇਕਰ ਖੂਬਸੂਰਤ ਹੋਵੇ ਤਾਂ ਸਭ ਕੁਝ ਵਧੀਆ ਨਜ਼ਰ ਆਉਂਦਾ ਹੈ। ਸਰੀਰ ਸੁੰਦਰ ਹੋਵੇ ਜਾਂ ਨਾ ਹੋਵੇ, ਪਰ ਸ਼ਬਦਾਂ ਦਾ ਸੁੰਦਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਚਿਹਰੇ ਭੁੱਲ ਜਾਂਦੇ ਨੇ ਪਰ ਸ਼ਬਦਾਂ ਨੂੰ ਕਦੇ ਨਹੀਂ ਭੁੱਲਦੇ। ਝੂਠੀਆਂ ਕਸਮਾਂ ਖਾਣ ਨਾਲ ਇਨਸਾਨ ਕਦੇ ਨਹੀਂ ਮਰਦਾ, ਪਰ ਭਰੋਸਾ ਜ਼ਰੂਰ ਮਰ ਜਾਂਦਾ ਹੈ। ਮੈਨੂੰ ਲੋਕਾਂ ਨੂੰ ਮਾਫ ਕਰਨਾ ਤਾਂ ਆਉਂਦਾ ਹੈ, ਪਰ ਮੁੜ ਕੇ ਦਿਲ ਵਿੱਚ ਜਗ੍ਹਾ ਦੇਣਾ ਬਿਲਕੁਲ ਨਹੀਂ। ਦਿਲ ਦਾ ਸਾਫ਼ ਹੋਣਾ ਵੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਗੁਨਾਹ ਹੈ। ਇੱਥੇ ਹਰ ਇਨਸਾਨ ਸਿਰਫ ਫਾਇਦਾ ਉਠਾਉਣ ਦੀ ਸੋਚਦਾ ਹੈ। ਛੋਟੀ ਹੀ ਸਹੀ, ਪਰ ਤੁਸੀਂ ਆਪਣੀ ਇੱਕ ਅਲੱਗ ਪਹਿਚਾਣ ਜ਼ਰੂਰ ਬਣਾਓ। ਆਪਣੇ ਆਲਸ ਨੂੰ ਅੱਜ ਤੋਂ ਹੀ ਹਟਾਉਣਾ ਸ਼ੁਰੂ ਕਰ ਦਿਓ, ਨਹੀਂ ਤਾਂ ਇਹ ਹੌਲੀ-ਹੌਲੀ ਤੁਹਾਨੂੰ ਬਰਬਾਦ ਕਰ ਦੇਵੇਗਾ।
ਜੇਕਰ ਸਫਲਤਾ ਦੇ ਦਰਵਾਜ਼ੇ ਤੱਕ ਪਹੁੰਚਣਾ ਹੈ ਤਾਂ ਉਹਦੇ ਲਈ ਮਿਹਨਤ ਦੀ ਚਾਬੀ ਨੂੰ ਤਾਂ ਘੁਮਾਉਣਾ ਹੀ ਪਵੇਗਾ। ਆਪਣੀ ਕਾਬਲੀਅਤ ਨੂੰ ਇੰਨਾ ਕਾਬਲ ਬਣਾਓ ਕਿ ਲੋਕਾਂ ਨੂੰ ਆਪਣੀ ਔਕਾਤ ਆਪਣੇ ਆਪ ਹੀ ਨਜ਼ਰ ਆਉਣ ਲੱਗੇ। ਭੀੜ ਵਿੱਚ ਸ਼ੋਰ ਮਚਾਉਣ ਵਾਲੇ ਭੀੜ ਵਿੱਚ ਹੀ ਰਹਿ ਜਾਂਦੇ ਨੇ। ਸਫਲ ਤਾਂ ਉਹ ਹੁੰਦੇ ਨੇ ਜੋ ਖਾਮੋਸ਼ੀ ਨਾਲ ਮਿਹਨਤ ਕਰ ਜਾਂਦੇ ਨੇ। ਚਲੋ ਆਪਣੀ ਤਕਦੀਰ ਨੂੰ ਇੱਕ ਨਵਾਂ ਮੋੜ ਦਿੰਦੇ ਹਾਂ। ਜੀ ਤੋੜ ਮਿਹਨਤ ਨਾਲ ਮੰਜ਼ਿਲ ਦੀਆਂ ਮੁਸ਼ਕਲਾਂ ਨੂੰ ਤੋੜ ਦਿੰਦੇ ਹਾਂ। ਦੁਨੀਆ ਦੀ ਸਭ ਤੋਂ ਵਧੀਆ ਦਵਾਈ ਹੈ ਜ਼ਿੰਮੇਵਾਰੀ। ਇੱਕ ਵਾਰ ਪੀ ਲਈਏ ਤਾਂ ਜ਼ਿੰਦਗੀ ਭਰ ਥੱਕਣ ਨਹੀਂ ਦਿੰਦੀ। ਜੋ ਇਨਸਾਨ ਬੁਰੇ ਵਕਤ ਵਿੱਚ ਵੀ ਚੰਗਾ ਸੋਚਦਾ ਹੈ, ਉਸ ਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਕੋਈ ਨਹੀਂ ਚਾਹੁੰਦਾ ਮਿਹਨਤ ਕਰਨਾ, ਪਰ ਇਹ ਜ਼ਿੰਮੇਵਾਰੀਆਂ ਸਭ ਕਰਵਾ ਦਿੰਦੀਆਂ ਨੇ। ਜ਼ਿੰਦਗੀ ਵਿੱਚ ਉਸ ਲੈਵਲ ਤੱਕ ਪਹੁੰਚੋ ਜਿੱਥੇ ਲੋਕ ਤੁਹਾਡੀ ਕਦਰ ਕਰਨ ਤੇ ਤੁਹਾਨੂੰ ਗਵਾਉਣ ਤੋਂ ਡਰਨ। ਜਦੋਂ ਤੁਸੀਂ ਆਲਸ ਕਰਦੇ ਹੋ ਤਾਂ ਸਭ ਕੁਝ ਮੁਸ਼ਕਲ ਲੱਗਦਾ ਹੈ ਤੇ ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਸਭ ਕੁਝ ਆਸਾਨ ਲੱਗਦਾ ਹੈ। ਜਿਸ ਕੰਮ ਨੂੰ ਕਰਨ ਦਾ ਮਨ ਨਾ ਹੋਵੇ, ਉਹੀ ਸਭ ਤੋਂ ਵਧੀਆ ਸਮਾਂ ਹੈ ਉਸ ਕੰਮ ਨੂੰ ਕਰਨ ਦਾ। ਰੁਕਾਵਟਾਂ ਸਭ ਦੇ ਰਾਹ ਵਿੱਚ ਹੁੰਦੀਆਂ ਨੇ। ਕੋਈ ਥੱਕ ਕੇ ਕਿਸਮਤ ਨੂੰ ਕੋਸਦਾ ਹੈ ਤੇ ਕੋਈ ਕਿਸਮਤ ਨਾਲ ਲੜ ਕੇ ਆਪਣੀ ਤਕਦੀਰ ਲਿਖਦਾ ਹੈ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।
ਇਹ ਸਨ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ, ਜਿਨ੍ਹਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੋਸ਼ਨੀ ਭਰਦੇ ਆ ਅਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਹੈ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਅਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਹੁਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ, ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ, ਉਹ ਵੀ ਸਾਨੂੰ ਇਸ ਚੈਨਲ 'ਤੇ ਸੁਣਨ ਨੂੰ ਮਿਲਦਾ। ਅਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।